ਦੇਖ ਲਈ ਜ਼ਮੀਨ ਆਪਣੀ?
ਹਾਂ, ਦੇਖ ਲਈ।
ਤੈਨੂੰ ਕਿਵੇਂ ਠੀਕ ਲੱਗਿਆ ਸਾਰਾ ਮੇਰਾ?
ਆਹੋ।
ਪਤਾ ਕੀ ਆ, ਤੂੰ ਮੇਰੀ ਜ਼ਿੰਦਗੀ ਦੇ ਵਿੱਚ ਆ ਗਈ, ਹੁਣ ਮੈਨੂੰ ਤੇਰਾ ਸਾਥ ਮਿਲ ਗਿਆ, ਮੈਨੂੰ ਕਿਸੇ ਦੀ ਲੋੜ ਨਹੀਂ।
ਵੇ ਤੂੰ ਟੈਨਸ਼ਨ ਹੀ ਨਾ ਲੈ ਇਸ ਗੱਲ ਦੀ ਤਾਂ ਹੁਣ।
ਇੱਕ ਨਿਆਣੇ ਜਵਾਕ ਵਾਂਗੂ ਮੈਂ ਤੈਨੂੰ ਪਿਆਰ ਕਰੂੰਗਾ, ਬਸ ਮੈਨੂੰ ਛੱਡ ਕੇ ਨਾ ਜਾਈਂ। ਮੈਂ ਪਹਿਲਾਂ ਬਹੁਤ ਇਕੱਲਾ ਤੇ ਹੁਣ ਤੇਰਾ ਮੈਨੂੰ ਸਾਥ ਮਿਲ ਗਿਆ, ਮੈਨੂੰ ਬਹੁਤ ਆ ਬਸ, ਹੋਰ ਕੁਛ ਨਹੀਂ ਚਾਹੀਦਾ ਜ਼ਿੰਦਗੀ ਦੇ ਵਿੱਚ।
ਕੋਈ ਨਾ, ਹੁਣ ਮੈਂ ਤੇਰੇ ਨਾਲ ਆ।
ਜ਼ਿੰਦਗੀ ਦੇ ਵਿੱਚ ਕਹਿੰਦੇ ਜੇ ਜਨਾਨੀ ਦਾ ਸਾਥ ਮਿਲ ਜੇ ਸਹੀ, ਬੰਦਾ ਪਾਰ ਹੋ ਜਾਂਦਾ। ਹੁਣ ਮੈਨੂੰ ਤੂੰ ਮਿਲ ਗਈ, ਬਸ ਮੈਨੂੰ ਕੁਛ ਨਹੀਂ ਚਾਹੀਦਾ। ਲੋੜ ਪਈ ਨਾ, ਮੈਂ ਕਦੇ ਤੁਹਾਥੋਂ ਭੱਜਦਾ ਨਹੀਂ ਹੈਗਾ, ਜਿਹੜੀ ਮਰਜ਼ੀ ਚੀਜ਼ ਮੰਗ ਲਿਓ, ਮੈਂ ਤੁਹਾਡੇ ਲਿਆ ਕੇ ਹੱਥ 'ਤੇ ਧਰ ਦੂੰਗਾ, ਠੀਕ ਆ?
ਠੀਕ ਹੈ।
ਬਸ ਮੈਨੂੰ ਧੋਖਾ ਨਾ ਦਿਓ। ਪਹਿਲਾਂ ਮੈਂ ਬਹੁਤ ਇਕੱਲਾ ਸੀਗਾ, ਹੁਣ ਤੁਹਾਡੇ ਨਾਲ ਮੈਨੂੰ ਅਹਿਸਾਸ ਜਿਹਾ ਆਉਣ ਲੱਗ ਗਿਆ ਵੀ ਹਾਂ ਮੇਰਾ ਵੀ ਕੋਈ ਹੈਗਾ। ਸਾਲੇ ਚਾਂਦੀ ਹੋਰੀ ਤੀ, ਊਂ ਪਿਆਰ ਤਾਂ ਬਥੇਰਾ ਮੇਰੇ ਸਾਲਿਆਂ ਨਾਲ, ਮਾਲ ਮੂਲ ਖਾ ਕੇ ਭੱਜ ਜਾਂਦੇ ਨੇ, ਪਰ ਊਂ ਮੈਨੂੰ ਕਦੇ ਉਹਨਾਂ ਨੇ ਉਹ ਕਿਸੇ ਗੱਲ ਤੋਂ ਉਹ ਨਹੀਂ ਕਰਿਆ ਹੈਗਾ। ਠੀਕ ਨੇ ਬੰਦੇ ਬਾਹਲੇ ਵਧੀਆ।
ਕੋਈ ਨਹੀਂ।
ਨਾਲੇ ਚਾਂਦੀ ਦਾ ਗੁੱਸਾ ਨਾ ਕਰਿਆ ਕਰ, ਚੰਗਾ? ਉਹ ਤਾਂ ਇਹੋ ਜਿਹੀ ਆ ਸ਼ੁਰੂ ਤੋਂ।
ਕੋਈ ਨਹੀਂ, ਹੁਣ ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰੂੰਗੀ।
ਬਸ ਠੀਕ। ਹੁਣ ਮੈਨੂੰ ਕੁਛ ਨਹੀਂ ਚਾਹੀਦਾ ਹੈਗਾ, ਬਸ ਮੈਨੂੰ ਕਦੇ ਧੋਖਾ ਨਾ ਦੇਈਂ, ਠੀਕ ਆ ਨਾ? ਮੈਂ ਤਾਂ ਊਂ ਹੀ ਬੋਲਦਾ ਰਹਿੰਦਾ ਤੈਨੂੰ ਆਵਾ ਤਵਾ ਜਿਹਾ, ਪਿਆਰ ਮੈਂ ਤੈਨੂੰ ਬਥੇਰਾ ਕਰਦਾ, ਜਿਹਦੀ ਮਰਜ਼ੀ ਸਹੁੰ ਖਵਾ ਦੇ, ਠੀਕ ਆ?
ਠੀਕ ਹੈ।
ਜਿਹੜੀ ਚੀਜ਼ ਤੂੰ ਕਹੇਂਗੀ ਮੈਂ ਤੇਰੇ ਪੈਰਾਂ ਦੇ ਵਿੱਚ ਹਾਜ਼ਰ ਕਰ ਦੂੰਗਾ। ਉਹ ਚੰਨ ਤੋਂ ਤਾਰੇ ਵੀ ਤਾਰ ਲਿਆਊਂ, ਇੱਕ ਕਹਿਣ ਦੀ ਗੱਲ ਆ, ਪਰ ਤਾਰ ਲਿਆਉਂਗਾ ਕਿਸੇ ਹਿਸਾਬ ਨਾਲ।
ਓਹੋ, ਕੋਈ ਐਡਾ ਸੀਨ ਨਹੀਂ ਹੈਗਾ।
ਸੀਨਾ ਸੂਨ ਸੀਨ ਸੂਨ ਤਾਂ ਮੈਂ ਬਹੁਤ ਕੱਪੇ ਕਰ ਦਿੰਦਾ, ਮੇਰਾ ਪਤਾ ਹੀ ਨਹੀਂ ਕਿਹੜੇ ਵੇਲੇ ਕੀ ਕਰਦਾ ਮੈਂ। ਪਤਾ ਕੀ ਆ, ਮੈਂ ਇੱਕ ਸੁੱਕਾ ਦਰਖਤ ਸੀਗਾ, ਤੁਹਾਡੇ ਆਉਣ ਨਾਲ ਨਾ ਮੈਨੂੰ ਪਾਣੀ ਮਿਲ ਗਿਆ, ਮੈਂ ਹੁਣ ਹਰਾ ਹੋ ਗਿਆ। ਪਹਿਲਾਂ ਮੈਂ ਇਕੱਲਾ ਸੀਗਾ।
ਚਲੋ ਕੋਈ ਨਾ, ਹੁਣ ਤੁਸੀਂ ਟੈਨਸ਼ਨ ਨਾ ਲਓ, ਹੁਣ ਮੈਂ ਕਿਤੇ ਨਹੀਂ ਜਾਂਦੀ, ਤੁਹਾਡੇ ਨਾਲ ਹੀ ਰਹੂੰਗੀ।
ਬਸ ਠੀਕ ਆ, ਬਸ ਮੇਰਾ ਸਾਥ ਦੇ ਦੀ, ਜੇ ਇੰਨੀ ਜਾਇਦਾਦ ਆ ਮੈਂ ਤੇਰੇ ਸਾਰੀ ਤੇਰੇ ਨਾਮ ਕਰਾ ਦੂੰਗਾ।
ਨਾ ਸੱਚ, ਜਿਹੜੇ ਆਪਣੇ ਖੇਤ ਨੇ ਉਹ ਕਿਹਦੇ ਨਾਮ ਨੇ?
ਮੇਰੇ ਨਾਂ ਨੇ ਪਹਿਲਾਂ ਆਪਣੇ ਬਾਪੂ ਦੇ ਨਾਂ ਤੇ, ਉਹ ਮੇਰੇ ਨਾਂ ਕਰਾ ਗਏ। ਸਾਰਾ ਕੁਛ ਤੈਨੂੰ ਦੇ ਦੂੰਗਾ, ਬਸ ਮੇਰਾ ਸਾਥ ਨਾ ਛੱਡੀ। ਤੈਨੂੰ ਬਾਰ ਬਾਰ ਇੱਕੇ ਗੱਲ ਕਹਿ ਰਿਹਾ ਵੀ ਮੇਰਾ ਸਾਥ ਨਾ।
ਚੱਲ ਮੇਰੀ ਗੱਲ ਸੁਣ, ਆਪਾਂ ਕੱਲ੍ਹ ਚੱਲਦੇ ਆਂ ਵਕੀਲ ਕੋਲੇ ਤੇ ਉਹ ਪੈਲੀ ਸਾਰੀ ਮੇਰੇ ਨਾਂ ਲਵਾ ਦੀ ਤੂੰ।
ਹੂੰ। ਬਸ ਠੀਕ ਆ, ਮੇਰੇ ਨਾਲ ਕੋਈ ਹੁਸ਼ਿਆਰੀ ਨਾ ਖੇਡੀ ਬਸ।
ਹੁਸ਼ਿਆਰੀ ਨਹੀਂ ਖੇਡਦੀ, ਮੈਂ ਸਾਰੀ ਉਮਰ ਤੇਰੇ ਨਾਲ ਰਹੂੰਗੀ।
ਬਸ ਠੀਕ ਆ, ਵਾਅਦਾ ਤੇਰਾ?
ਹਾਂ।
ਬਸ ਠੀਕ।
ਮੈਂ ਤੈਨੂੰ ਖੁਸ਼ ਰੱਖੂੰਗਾ, ਜਿਹੜਾ ਕੁਛ ਕਹੇਂਗੀ ਉਹੀ ਕੁਛ ਲਿਆ ਕੇ ਦੂੰਗਾ, ਤੇਰੇ ਮੂਹਰੇ ਹਾਜ਼ਰ ਕਰ ਦੂੰਗਾ। ਖਾਣ ਪੀਣ ਨੂੰ, ਪਹਿਨਣ ਨੂੰ, ਸਾਰਾ ਕੁਛ ਤੇਰੇ ਲਈ ਮੈਂ ਸਾਰਾ ਕੁਛ ਕਰੂੰਗਾ।
ਬਸ ਇਹੀ ਗੱਲ ਚਾਹੀਦੀ ਸੀ ਮੈਨੂੰ।
ਬਸ ਠੀਕ ਆ। ਕਿਸੇ ਗੁਆਂਢੀ ਦੇ ਉਹਨਾਂ ਆਪਣਾ ਬੁੜੀਆਂ 'ਚ ਨਹੀਂ ਜਾਣਾ ਹੈਗਾ, ਤੇਰੇ 'ਚ ਭਰ ਦੇਣਗੇ ਉਹ ਪੰਪ। ਤੇ ਕੰਮ ਪਤਾ ਕੀ ਆ, ਫਿਰ ਤੂੰ ਮੇਰੇ ਨਾਲ ਲੜੇਂਗੀ। ਬਸ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਉਣਾ, ਠੀਕ ਆ? ਬਸ ਘਰੇ ਰਿਹਾ ਕਰ, ਆਪਦਾ ਕੰਮ ਧੰਦਾ ਕਰ। ਜੇ ਤੂੰ ਕਹਿਣੀ ਆ ਮੈਂ ਨੌਕਰਾਨੀ ਵੀ ਲਵਾ ਦੂੰਗਾ।
ਲੈ ਇੰਨਾ ਕਿੰਨਾ ਕੁ ਕੰਮ ਹੈ, ਇਹ ਕੰਮ ਤਾਂ ਮੈਂ ਦੋ ਮਿੰਟ 'ਚ ਨਿਬੇੜ ਦਿੰਨੀ ਆ।
ਬਸ ਠੀਕ ਆ, ਬਸ ਤੂੰ ਘਰੇ ਰਿਹਾ ਕਰ, ਮੈਂ ਖੇਤ ਬੰਨੇ ਦਾ ਆਪੇ ਸਾਰਾ ਕੁਛ ਆਪੇ ਚਾਂਦੀ ਹੋਰੀ ਬਥੇਰੇ ਨੇ, ਉਹਨਾਂ ਤੇ ਉਹ ਕਰਾ ਲਿਆ ਕਰੂੰ।
ਵੇ ਤੂੰ ਤਾਂ ਉਹਨਾਂ ਨੂੰ ਰੱਖਿਆ ਕਰ ਮੂਹਰੇ ਹੁਣ।
ਉਹਨਾਂ ਨਾਲ ਪਿਆਰ ਆ, ਉਹਨਾਂ ਦਾ ਗੁੱਸਾ ਨਾ ਕਰਿਆ ਕਰ, ਕੁਛ ਨਹੀਂ ਹੁੰਦਾ। ਨਾਲੇ ਚਾਂਦੀ ਤੇ ਉਹ ਭਤੀਜਾ ਮੇਰਾ, ਉਹਦਾ ਬਚਪਨ ਤੋਂ ਉਹ ਛੋਟਾ ਨਿਆਣਾ ਹੁੰਦਾ ਮੇਰੇ ਨਾਲ ਹੀ ਖੇਡਦਾ ਸੀਗਾ, ਉਹ ਮੇਰੀ ਗੋਦੀ 'ਚ ਹੀ ਖੇਡਿਆ ਸੱਚ।
ਨਾਲੇ ਉਹ ਤੁਹਾਡੇ ਚਾਂਦੀ ਜੇ ਨੂੰ ਨਾ ਕਹਿ ਦੀ ਵੀ ਬਾਹਲੀ ਭਕਾਈ ਜੀ ਨਾ ਮਾਰਿਆ ਕਰੇ ਮੇਰੇ ਨਾਲ।
ਕੋਈ ਨਾ, ਕੁਛ ਨਹੀਂ ਹੁੰਦਾ, ਕੋਈ ਭਕਾਈ ਨਹੀਂ ਮਾਰਦਾ ਉਹਨੂੰ, ਮੈਂ ਆਪੇ ਸਮਝਾ ਦੂੰਗਾ। ਉਹ ਸ਼ੁਰੂ ਤੋਂ ਹੀ ਪਤਾ ਕੀ ਇਹ ਮਖੌਲੀ ਆ ਬੰਦਾ, ਉਹਦਾ ਗੁੱਸਾ ਨਾ ਕਰੇ। ਮਸਾਂ ਤਾਂ ਉਹਨੇ ਆਪਦੀ ਸਾਲੀ ਦੇ ਉਹ ਦੇਖੀ ਆ
ਚੱਲ ਚੰਗਾ ਹੁਣ ਤੂੰ ਖੇਤ ਵਗ ਜਾ, ਮੈਂ ਰੋਟੀ ਲੈ ਕੇ ਆਉਣੀ ਆ ਤੇਰੇ ਵਾਸਤੇ।
ਭਾਬੀ। ਰੋਟੀ ਤਾਂ ਲਿਆਈ ਕੋਈ ਨਾ, ਮੇਰਾ ਜੀਅ ਨਹੀਂ ਕਰਦਾ ਮੈਨੂੰ ਦੂਰ ਜਾਣ ਨੂੰ।
ਲੈ ਹੁਣ ਕੰਮ ਤਾਂ ਕਰਨਾ ਹੀ ਐ, ਖਾਵਾਂਗੇ ਕਿੱਥੋਂ ਫਿਰ ਜੇ ਮੇਰੇ ਸਰਾਣੇ ਬੈਠਾ ਰਿਹਾ।
ਮੈਂ ਨਹੀਂ ਆਉਣਾ, ਚਾਂਦੀ ਹੋਰਾਂ ਨੂੰ ਫੋਨ ਕਰ ਦਿੰਦਾ, ਆਪੇ ਸਾਂਭ ਲੈਣਗੇ। ਮੈਂ ਤਾਂ ਤੇਰੇ ਲਵੀ ਰਹੂੰ।
ਲੈ
ਹੋਰ ਮੇਰਾ ਜੀਅ ਨਹੀਂ ਕਰਦਾ, ਪਤਾ ਨਹੀਂ ਕੀ ਹੋ ਗਿਆ ਮੈਨੂੰ ਜਦੋਂ ਦੀ ਤੂੰ ਆਈ ਆ, ਮੇਰਾ ਉਰਾਂ ਪਰਾਂ ਜਾਣ ਨੂੰ ਦਿਲ ਨਹੀਂ ਕਰਦਾ। ਚਾਂਦੀ ਹੋਰਾਂ ਨੂੰ ਬੁਲਾਉਣਾ ਮੈਂ ਬਸ, ਉਹਨਾਂ ਨਾਲ ਹਿਸਾਬ ਨਾਲ ਗੱਲ ਕਰੀ, ਬਾਹਲਾ ਨਾ ਬੋਲੀ। ਓ ਹੈਲੋ, ਆ ਜਾਂਦੀ ਕਿੱਥੇ ਆ? ਕੌਣ ਕੌਣ ਕੀ ਤੇਰਾ ਫੱਫੜ ਬੋਲਦਾ? ਹੁਣ ਪਤਾ ਲੱਗ ਗਿਆ ਕੌਣ ਬੋਲ ਰਿਹਾ। ਆ ਜਾ ਮਾੜਾ ਜਿਹਾ, ਤੇਰੀ ਭਾਬੀ ਬੁਲਾ ਰਹੀ ਆ। ਹਾਂ ਆ ਜਾ ਆ ਜਾ, ਕੋਈ ਨਾ ਯਾਰ, ਮੈਂ ਐਵੇਂ ਤੈਥੋਂ ਮਾਫੀ ਮੰਗਦਾ, ਤੇਰੀ ਭਾਬੀ ਮੰਗ ਲੂ ਮਾਫੀ, ਆ ਜਾ।
ਹੋਰ ਪੈਰਾਂ 'ਚ ਨਾ ਪੈ ਜਾ ਉਹਨਾਂ ਦੇ ਮੈਂ।
ਓਏ ਆ ਜਾ ਆ ਜਾ, ਬੁਲਾ ਰਹੀ ਆ। ਓਏ ਕੋਈ ਨਹੀਂ ਬੋਲ ਰਿਹਾ ਤੇ ਉਹਦਾ ਜਵਾਕ ਜਾਤੀ, ਉਹਨੂੰ ਕਹਿ ਰਹੀ ਸੀ ਵੀ ਤੇਰੇ ਪੈਰ ਖਰਾਬ ਹੋ ਗਏ। ਆ ਜਾ ਆ ਜਾ ਯਾਰ, ਐਂ ਕਿਉਂ ਕਰਦਾ? ਨਾਲੇ ਉਹਨੂੰ ਲਿਆਈ ਨਾਲ ਆਪਣੇ ਵਾਲੇ ਨੂੰ, ਲਵ ਟੂ ਲਵ ਟੂ ਕਹੀ ਜਾਂਦੇ ਨੇ ਮੇਰੇ ਸਾਲੇ, ਨਵੇਂ ਨਵੇਂ ਨਾਂ ਰੱਖਦੇ ਨੇ। ਆ ਜਾ ਲਿਆ ਆ ਜਾ ਯਾਰ, ਮੇਰਾ ਭਾਈ ਨਹੀਂ ਹੈਗਾ, ਐਂ ਕਿਉਂ ਕਰਦਾ? ਹਾਂ ਠੀਕ ਆ ਠੀਕ ਆ, ਆ ਜਾ।
ਇਹ ਗੱਲ ਤਾਂ ਯਾਰ ਤਾਏ ਬਿਨਾਂ ਜੀ ਨਹੀਂ ਲੱਗਦਾ, ਗੱਲ ਹੀ ਨਹੀਂ ਸੁਣਾਉਂਦਾ ਕੋਈ। ਤਾਇਆ ਜੀ
ਓਏ ਆ ਓਏ ਭਤੀਜ
ਅੱਜ ਅੱਜ ਨਾ ਜੱਫੀ ਛੱਡਦੀ, ਬਹੁਤ ਨਾ ਮਾਰਦਾ ਮੈਂ।
ਭਾਇਆ, ਉਹ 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 ਕੋਈ ਨਵਾਂ ਜਿਹਾ ਨਾਂ ਕਿੱਥੋਂ ਰੱਖ ਲਿਆ ਤੈਂ? ਲਵ ਟੂ ਲਵ ਟੂ ਕਹੀ ਜਾਂਦਾ।
ਲਪਟੂ ਪਿੰਡ 'ਚ ਹੀ ਲਪਟੂ ਕਹਿੰਦੇ ਨੇਗੇ।
ਓ ਹੋਰ ਕੋਈ ਚੱਜ ਦਾ ਨਾਂ ਰੱਖ ਲਾ ਕੋਈ ਹੋਰ ਹਾਂ ਕੁਛ ਠੀਕ ਆ ਜਾਂਦੀ।
ਖੁਸ਼ ਖੁਸ਼ ਕਹਿ ਦਿਆ ਕਰ। ਹੋਰ
ਮੈਨੂੰ ਨਹੀਂ ਬੁਲਾਉਂਦਾ ਹੈ?
ਓਏ ਬੁਲਾਉਣਿਆ ਤੈਨੂੰ ਵੀ, ਨਾਲੇ ਤੂੰ ਐਨਾ ਹੋਣਾ ਘਬਰਾਇਆ ਨਾ ਕਰ।
ਜ਼ਿਆਦੇ ਆਕੜ ਹੈ ਤੇਰੇ ਚ
ਓਏ ਨਹੀਂ ਕੋਈ
ਹੈ?
ਹੋਰ ਤੂੰ ਤਾਂ ਬੇਇੱਜ਼ਤੀ ਕਰਕੇ ਤੋਰਤਾ।
ਉਹ ਬੇਇੱਜ਼ਤੀ ਯਾਰ, ਤੁਸੀਂ ਬਾਹਲਾ ਅੱਗੇ ਵਾਗੇ ਯਾਰ, ਮੈਂ ਤੁਹਾਨੂੰ ਕਹੀ ਜਾਣਾ ਦੀ ਖੜ ਜਾਓ ਖੜ ਜਾਓ, ਤੁਸੀਂ ਤਾਂ ਮੇਰੀ ਗੱਲ ਹੀ ਨਹੀਂ ਸੁਣੀ।
ਤਾਈ ਹੁਣ ਤਾਂ ਨਹੀਂ ਗੁੱਸਾ ਸਾਡੇ ਨਾਲ?
ਨਹੀਂ ਤਾਈ ਦਾ ਨਰਮ ਕਰ ਲਈ ਤੇਰੀ ਕਰ ਲਈ,
ਬਹਿ ਜਾ ਬਹਿ ਜਾ, ਕੋਈ ਨਹੀਂ।
ਬਸ ਫੇਰ ਠੀਕ ਆ, ਬਹਿ ਜਾ ਫਿਰ ਤਾਇਆ।
ਮੈਂ ਠੰਡੀ ਕਰ ਲਈ।
ਪਰ
ਬਹਿ ਜਾਂਦੀ ਆ ਇੱਥੇ ਥੱਲੀ ਬਹਿ ਜਾ, ਉਰੇ ਬਹਿ ਜਾ, ਜਿੱਥੇ ਮਰਜੀ ਇੱਥੇ ਰਹਿ, ਜੀ ਕਰਦਾ ਉੱਥੇ। ਕੁਰਸੀ ਮੰਗਾਵਾਂ?
ਥੱਲੇ ਬਿਠਾਏਂਗਾ ਤੂੰ ਮੈਨੂੰ?
ਜਾਓ ਕੁਰਸੀ ਚੱਕ ਕੇ ਲਿਆ ਮੁੰਡਾ।
ਹੈ?
ਜਾ ਲਿਆ ਕੁਰਸੀ ਚੱਕ।
ਤੇ ਲਿਆ ਓਏ,
ਆਪਾਂ ਮੋੜ ਜੇ ਆਪਾਂ ਮੋੜ ਜੇ ਨੂੰ ਨਾਲ ਹੀ ਰੱਖਦੇ ਹਾਂ। ਕੀ ਹੈ ਚਾ
ਸਕੂਲ ਦਾ ਵੜਦਾ ਨਹੀਂ, ਸਾਡੇ ਨਾਲ ਫਿਰੀ ਜਾਂਦਾ। ਉਰੇ ਬਹਿ ਜਾ ਤਾਇਆ ਇਹਨੇ, ਪਰ ਤੂੰ ਇੱਥੇ ਡਿੱਗ ਨਾ ਜਾਈ ਹਨਾ।
ਮੇਰੇ ਸਾਲ ਨੂੰ ਕੋਲ ਨਕਾਲ ਨਾ ਲਾ ਦੋ। ਓਏ ਗੇੜਾ ਨਾ ਖਾ ਜੇ, ਇਹਦਾ ਸਾਰਾ ਕੁਛ ਖੁੱਲ ਜੂ। ਉਰੇ ਬਹਿ ਜਾ।
ਬਾਕੀ ਬੈਕਗ੍ਰਾਉਂਡ ਕੰਮ ਦਾ ਹਨਾ।
ਹੋਰ
ਪਹਿਲੇ ਸਾਰਾ ਕੁਛ ਹਿੱਲਿਆ ਪਿਆ ਹੈ,
ਕੱਢ ਕੇ ਪਿੱਠ ਜੀ ਕਦੇ ਇੱਧਰ ਵਗ ਜੂ ਕਦੇ ਉੱਧਰ
ਮਾਰ ਕੇ ਹਟੂੰਗਾ।
ਲਾਇਆ ਤਾਇਆ ਬੈਂਗਾ ਕੁਰਸੀ ਤੇ ਬੈਠ।
ਵਗ ਜੂ।
ਦੂਰ ਵਗ ਗਿਆ।
ਉਹ ਬਹਿ ਜਾ ਜਾਂਦੀ ਆ ਯਾਰ, ਕੀ ਕਰੀ ਜਾਂਦਾ ਤੂੰ? ਕੱਢ ਕੇ ਪਿੱਠ ਜੀ ਕਦੇ ਇੱਧਰ ਤੁਰ ਪਊ ਕਦੇ ਉੱਧਰ।
ਬਾਕੀ ਬੈਕਗ੍ਰਾਉਂਡ ਕੰਮ ਦਾ।
ਹੋਰ ਉਹੀ ਮੇਰਾ ਸਾਲਾ
ਤਾਇਆ ਚੁੱਕ ਪੈ ਗਈ ਤੇਰੇ ਵਾਂਗੂ ਮੇਰੀ ਢੂਹੀ ਚ।
ਲੈ ਬੈਠਾ ਦਾ ਦੇਖ ਲੈ, ਜਿਵੇਂ ਖੇਤਾਂ 'ਚ ਡਰਨਾ ਖੜਾ ਹੁੰਦਾ। ਉੱਥੇ ਖਾਲ 'ਚ ਡਿੱਗਿਆ ਮੇਰਾ ਸਾਲਾ, ਕਣਕ ਵਿੱਚ ਦੀ ਐਂ ਝੱਕ ਜਾ ਮੈਂ ਜਿਵੇਂ ਤੰਬੂ 'ਚ ਫੌਜੀ ਝਾਕਦਾ ਹੁੰਦਾ।
ਅੱਛਾ ਅੱਛਾ ਜੀ।
ਹੋਰ
ਆਇਆ
ਪੁਸ਼ਪਾ ਰਾਜ ਆ, ਝੁਕੇਗਾ ਨਹੀਂ
ਕਿਉਂ
ਇਹ ਮੇਰੇ ਸਾਲੇ ਆ ਫਿਲਮ ਜੀ ਦੇਖ ਲਈ ਇਹਨਾਂ ਨੇ, ਪਤਾ ਨਹੀਂ ਕੀ ਆ ਹਰੇਕ ਪੁਸ਼ਪਾ ਰਾਜਾ।
ਜੀਜਾ। ਅੱਜ ਤਾਂ ਮੈਂ ਐਨਕ
ਤਾਲੇ ਨਲਕਾ ਪੱਟਦਾ ਗਦਰ ਚ।
ਕੋਈ ਚੱਜ ਦੀ ਫਿਲਮ ਦੇਖ ਲਿਆ ਕਰੋ,
ਐਨਕਾਂ ਨਹੀਂ ਲੈ ਕੇ ਆਇਆ ਆਪਦੀਆਂ,
ਐਨਕਾਂ ਨਾ ਛੇੜ ਦਿਓ ਮੇਰੀਆਂ।
ਸ਼ਾਹਰੁਖ ਖਾਨ ਵਾਲੀ ਐ ਕਰਕੇ ਐ ਲੱਗੂ।
ਪਹਿਲਾਂ ਨਾਲੋਂ ਤਾਇਆ ਤੇਰੀ ਬਾਜ ਕਿਉਂ ਦਬ ਗਈ?
ਓਏ ਵਾਹ
ਇਹ ਤਾਂ ਸਾਰੀ ਦੱਬੂ ਦੇਖੀ ਤਾਂ ਸਹੀ ਅਜੇ, ਅਜੇ
ਅੱਛਾ
ਐ ਨਹੀਂ ਦੱਬਦਾ,
ਤਾਂ ਦੋ ਦਿਨ ਹੋਏ ਨੇ।
ਤੇਲ ਲਾਉਣਾ ਰੋਜ਼ ਪੱਟਾਂ ਉੱਤੇ ਤਾਂ ਹੀ ਉੱਠਦਾ।
ਤੂੰ ਪੱਟਾਂ ਨੂੰ ਤੇਲ ਲਾਉਣਾ, ਮੈਂ ਕੀ ਪੈਟਰੋਲ ਲਾਉਣਾ ਚੜਿਆ।
ਇੱਕ
ਬੋਲ ਪਾਉਣ ਕੁਛ ਸਾਲਾ ਸਰਾਹੀ ਵਾਂਗੂ ਬੈਠਾ,
ਗੁੱਸੇ ਆ ਤੇਰੇ ਨਾਲ।
ਪਹਿਲਾਂ ਮਾਫੀ ਮੰਗ ਮੈਥੋਂ।
ਲੈ ਪੈ ਜਾ ਪੈਰੀ ਹੁਣ ਉਹਦੇ।
ਆਪੇ ਸਾਂਭ ਲੂੰਗਾ ਮੈਂ, ਟੈਨਸ਼ਨ ਨਾ।
ਤਾਈ ਬੇਇੱਜ਼ਤੀ ਵਾਲੀ ਕਰਦੀ ਆ ਸਾਡੀ।
ਤੁਸੀਂ ਹਿਸਾਬ ਨਾਲ ਨਹੀਂ ਬਾ ਬੋਲਦੇ ਹੈਗੇ, ਤਾਈ ਨੂੰ ਥੋੜੀ ਨੂੰ ਸਾਰਾ ਪਤਾ ਤੁਸੀਂ ਕੀ ਕਰਦੇ ਹੋ। ਆ ਮੇਰਾ ਸਾਲਾ ਪੰਗੇ ਲੈਂਦਾ ਇਹ ਬਿੰਗਾ ਜਿਹਾ, ਤੈਨੂੰ ਪਤਾ ਨਹੀਂ ਸਾਰਾ ਕੁਝ ਦੱਸਤਾ ਨੇ।
ਅੱਛਾ ਬਾਕੀ ਤੁਸੀਂ ਸਿਆਣੇ ਹੋ।
ਵੇ ਬੇਇੱਜ਼ਤੀ ਦੇ ਲਾਇਕ ਹੋਰ ਥੋੜੇ ਸਰੋਪੇ ਪੈਣੇ ਚਾਹੀਦੇ ਨੇ ਇੱਥੇ।
ਲੈ ਪਲਿਆਤੀ ਚਾਹ।
ਨਾ ਮੈਂ
ਚਾਹ ਨਾ ਤੈਨੂੰ ਇੱਥੇ ਕੌਫੀ ਪਿਲਾ ਦਾਂ ਮੈਂ।
ਲੈ ਪੀ ਲਾ, ਮਹਿੰਗੀ ਕੌਫੀ ਪਿਆਉਂਗਾ।
ਮੈਂ ਬਸ ਯਾਰ ਤਾਇਆ, ਬਸ।
ਉਹ ਜਿਹੜਾ
ਤਾਇਆ, ਮੇਰੀ ਬੇਇੱਜ਼ਤੀ ਹੋ ਰਹੀ ਆ, ਬੋਲਦੇ ਯਾਰ।
ਉਹ ਜਿਹੜਾ ਜਾਨਵਰ ਜਿਹਦਾ ਸਮਾਨ ਹੁੰਦਾ ਉਹ ਕੌਫੀ ਪਿਆਉਂਗਾ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ, ਮਹਿੰਗੀ ਪਿਆਉਂਗਾ, ਡੇਢ ਸੌ ਵਾਲਾ ਕੱਪ ਪਿਆਉਂਗਾ ਤੈਨੂੰ।
ਭਰਜਾਈ ਐਂ ਦੱਸ ਕੀ ਪੰਗਾ ਲੈ ਲੈ ਤੇਰੇ ਨਾਲ ਮੈਂ ਹੈ?
ਉਹ ਪੰਗੇ
ਦੱਸ ਮੈਨੂੰ।
ਵੇ ਨਿਚਲਾ ਬਹਿ ਜਾ ਤੂੰ, ਆਦੇ ਹੁਣ ਫੇਰ ਪੰਗੇ ਲੈਂਦਾ ਇਹ।
ਤਾਇਆ ਉਹ ਫਾਇਰ ਕੱਢ ਦੂ, ਚੁੱਪ ਕਰਾ ਦੇ।
ਖੈਰ ਤਾਂ ਇਹ ਕੀ ਕੱਢੂਗਾ ਇਹਦੀਆਂ ਨਾਸਾਂ ਕੱਢ ਮੇਰੇ ਉਹਦੇ, ਚੱਜ ਦੀ ਗੱਲ ਕਰ ਲੈ ਕੋਈ।
ਦੰਦ ਜੇ ਨਾ।
ਪੁਸ਼ਪਾ ਰਾਜਾ ਝੁਕਦਾ
ਕਿਉਂ?
ਇਹ ਹਰੇਕ ਹੀ ਬਣੀ ਜਾਂਦਾ, ਪਹਿਲਾਂ ਉਹ ਮੇਰਾ ਸਾਲਾ ਬਣੀ ਗਿਆ ਪੁਸ਼ਪਾ ਰਹਿ ਕੀ ਆ ਉਹ ਇਹ
ਨਹੀਂ।
ਵੇ ਬਹਿ ਜਾ ਵੇ, ਬਾਲੀ ਭਕਾਈ ਜੀ ਨਾ ਮਾਰ।
ਫਿਲਮਾਂ
ਐ ਨਹੀਂ ਕਰ।
ਜਿਆਦੀ ਹੁਣ ਮੇਰੇ ਘਰਦਿਆਂ ਤੇ ਚੜ ਦਾਂਗਾ।
ਓਏ ਉਹਨੂੰ ਟਿਕਾਇਆ ਤੀ, ਫਿਰ ਉਹ ਹਵਾ ਕਰਦਾ ਐਂ ਕਰੀ ਜਾਂਦਾ ਮੇਰੇ ਮੂਹਰੇ। ਕੀ ਆ ਇਹ?
ਪੁਸ਼ਪਾ ਰਾਜ ਤੈਨੂੰ ਫਿਲਮ ਦਿਖਾਉਣੀ ਪਊ ਨਾਲੇ ਤਾਈ ਨੂੰ।
ਦਾੜੀ ਨਹੀਂ ਦੂੜੀ ਨਹੀਂ ਮੇਰੇ ਸਾਲੇ ਐਂ ਕਰੀ ਜਾਣਗੇ। ਲੈ
ਕਿਉਂ ਛੱਡਿਆ ਨਾ ਹੁਣ ਤੈਂ ਆਪੇ
ਕਿਹਨੂੰ ਸੱਦਿਆ?
ਮੈਨੂੰ ਫੋਨ ਕਰਕੇ?
ਤੈਨੂੰ ਸੱਦ ਕੇ ਓਏ ਤੇਰਾ ਸਮਝੌਤਾ ਕਰਾਉਣਾ, ਤੂੰ ਪੰਗੇ ਵਾਲੇ ਲੈਣਾ। ਮੈਨੂੰ ਇਹਨੇ ਸਾਰਾ ਕੁਝ ਦੱਸਤਾ,
ਮੈਂ ਕੀ ਪੰਗੇ ਲਏ ਨੇ? ਪਹਿਲਾਂ ਭਰਜਾਈ ਤੋਂ ਪੁੱਛ ਤਾਂ ਸਹੀ।
ਦੱਸ ਇਹਨੂੰ
ਹੂੰ, ਲੀਡਰ ਬਣੀ ਜਾਂਦਾ
ਮੇਰੇ ਨਾਲ
ਭਰਜਾਈ ਕੀ ਕਿਹਾ ਮੈਨੇ?
ਬੈਠਾ ਇੱਥੇ।
ਕੀ ਗਲਤ ਕਹਿਤਾ ਮੈਨੇ?
ਕਹੇਗਾ ਕਿ ਮੈਂ ਗੋਡਿਆਂ ਥੱਲੇ ਦੇ ਲੂੰ।
ਮੈਨੂੰ ਦੱਸੋ ਤਾਂ ਸਹੀ।
ਕਰ
ਅੱਛਾ,
ਨਹੀਂ ਤਾਈ, ਐ ਨਾ ਕਹੇ ਮੇਰੇ ਵੱਡੇ ਤਾਏ ਨੂੰ।
ਗੱਲ।
ਆ ਦੂਜੀ ਵਾਰ ਬੇਇੱਜ਼ਤੀ ਹੋ ਗਈ ਮੇਰੀ ਓਏ।
ਉਹ ਕੋਈ ਗੱਲ ਨਹੀਂ ਤਾਇਆ, ਕੋਈ ਨਾ ਕੋਈ ਨਾ, ਉਹ ਕੋਈ ਨਾ, ਵੱਡਾ ਤਾਇਆ ਬੈਠਾ, ਸਮਝਿਆ ਕਰ।
ਓਏ ਚਾਂਦੀ, ਓਏ ਚਾਂਦੀ ਆਏ ਨੀ,
ਬਸ ਯਾਰ ਤਾਇਆ, ਕਰਾਤੀ ਬੇਇੱਜ਼ਤੀ।
ਆ ਦੂਜੀ ਵਾਰ ਤੇਰੇ ਸਾਹਮਣੇ ਬੇਇੱਜ਼ਤੀ ਹੋਈ ਆ, ਫੇਰ ਵੀ ਨਹੀਂ।
ਆਏ ਨੀ। ਮੇਰੀ ਗੱਲ ਸੁਣ, ਮਾੜਾ ਜਿਹਾ
ਬੁਲਾ ਕੇ ਘਰੇ ਬੁਲਾ ਕੇ ਬੇਇੱਜ਼ਤੀ ਕਰਦਾ ਇਹ।
ਜਾਣ ਜਾਣ ਕਰਦਾ।
ਮਾੜਾ ਜਿਹਾ ਉਹ ਕਰਦੇ।
ਕੀ ਕਰਦਾ?
ਮੈਨੂੰ ਲੱਗਦਾ ਮੈਨੂੰ ਦੁਬਾਰਾ ਜਾਣਾ ਪਊ।
ਤਾਇਆ ਵਿਆਹ ਕਾਹਦਾ
ਓਏ ਨਹੀਂ
ਜਾ ਵੇ ਵਗ ਜਾ।
ਹੋ ਗਿਆ ਤਾਂ ਭੁੱਲ ਗਿਆ।
ਬਸ ਮੈਂ ਕਹਿਣਾ ਹੁਣ ਆਪਣੀ ਆੜੀ ਟੁੱਟੂ ਯਾਰ।
ਯਾਰ, ਐਨੀ ਨਰਮ ਨਾ ਉਹ। ਆਪਾਂ ਤਾਂ ਮੈਂ ਤਾਂ ਸਮਝੌਤੇ ਵਾਸਤੇ ਬੁਲਾਏ, ਤੂੰ ਵੀ ਗਰਮ ਹੋਈ ਜਾਂਦੀ।
ਨਾ ਸਮਝੌਤੇ ਨੂੰ ਕਿਹੜਾ ਇੱਥੇ ਡਾਂਗਾ ਚੱਲੀਆਂ ਸੀਗੀਆਂ।
ਚੱਲ ਕੋਈ ਨਾ, ਥੋੜਾ ਨਰਮ ਬੋਲ ਪਿਆ ਕਰ, ਉਹ ਮਨ ਖਰਾਬ ਹੋ ਗਿਆ ਮੇਰਾ ਯਾਰ ਆ ਉਹ ਜੁੰਦੀ ਦਾ, ਐ ਨਾ ਕਰਿਆ ਕਰ।
ਕੋਈ ਨਾ ਤਾਇਆ, ਰੋ ਨਾ ਰੋ ਨਾ ਰੋ ਨਾ। ਦਿਲ ਤੋੜਤਾ ਤੈਨੇ ਉਹਦਾ।
ਉਹ ਦਿਲ
ਮੈਂ ਕਿੱਥੇ ਨਹੀਂ ਖੜਿਆ ਤੇਰੇ ਲਈ, ਮੈਨੂੰ ਦੱਸ ਦੇ।
ਤੂੰ ਖਾਲ ਚ ਨਹੀਂ ਖੜਿਆ ਮੇਰੇ ਲਈ, ਨੱਕਾ ਮੋੜਨਾ।
ਜਿੱਥੇ ਕਿਹਾ ਤੈਂ ਉੱਥੇ ਖੜਾ ਮੈਂ, ਜੋ ਕਿਹਾ ਤੇ ਉਹ ਕਰਿਆ ਮੈਂ।
ਕਰਿਆ।
ਹੂੰ ਚੱਲ ਕੋਈ ਨਾ ਫਿਰ,
ਦੱਸ ਕਿਤੇ ਕੱਲੀ ਬਹਿ ਕੇ ਸੋਚੀ ਨਹੀਂ ਅਸੀਂ ਕੀ ਨਹੀਂ ਕੀਤਾ ਤੇਰੇ ਲਈ।
ਆਏ ਹਾਏ,
ਮੈਂ ਕਿਹੜਾ ਜਨਾਨੀ ਆ, ਤੇਰੀ ਭਾਬੀ ਨਾਲ ਗੱਲ।
ਹੁਣ ਤਾਂ ਬਣ ਗਿਆ,
ਤੂੰ ਤਾਂ ਜਨਾਨੀ ਨਾਲੋਂ ਘੱਟ ਨਹੀਂ ਹੈਗਾ ਹੁਣ ਤਾਂ ਤੂੰ।
ਹੁਣ ਤਾਂ ਪੱਕਾ ਬਣ ਗਿਆ।
ਮੇਰੇ ਸਾਲਿਓ ਕੀ ਕਹੀ ਜਾਂਦੇ ਓਏ?
ਉਹ ਨਹੀਂ ਕਰਦੇ ਹੁੰਦੇ।
ਹੁਣ ਤਾਂ ਜਨਾਨੀ ਦੇ ਥੱਲੇ ਲੱਗ ਗਿਆ ਤੂੰ।
ਗੱਲ ਆ
ਹਾਂ
ਹੁਣ ਬੰਦੇ ਵਾਲੀ ਤਾਂ ਗੱਲ ਹੈ ਹੀ ਨਹੀਂ ਤੇਰੇ 'ਚ।
ਨਾ,
ਉਹ ਜਨਾਨੀ ਥੱਲੇ ਕੀ ਫੱਟੀ ਲੱਗੀ ਆ?
ਹਾਂ, ਹੁਣ ਤਾਂ ਮੈਂ
ਫੱਟੀ ਤਾਂ ਨਹੀਂ ਲੱਗੀ, ਤੂੰ ਤਖਤ ਪੋਸ ਬਣ ਕੇ ਬਹਿ ਗਿਆ।
ਨਾ ਨਾ ਹੁਣ ਤੇਰੇ 'ਚ ਉਹ ਗੱਲ ਰਹੀ ਨਹੀਂ।
ਤੁਸੀਂ ਸਾਲਿਓ ਮੇਰੇ ਨਾਲ ਹੀ ਲੜੀ ਜਾਂਦੇ ਹੋ।
ਭਰਜਾਈ ਦੇ ਮੂੰਹ ਤੇ ਕਹਿਣਾ ਮੈਂ।
ਮਨਾ ਲਾ ਤਾਇਆ, ਤਾਏ ਨੂੰ ਮਨਾ ਲਾ।
ਓਏ ਮੇਰਾ ਸਾਲਾ ਪੁੱਠੀ ਪੁੱਠਾ ਪਈ ਜਾਂਦਾ, ਨਾਲੇ ਮਾਰ ਮਾਰ ਥਾਪੜੇ। ਮੈਂ
ਯਾਰ ਹੀ ਟੁੱਟੂ ਤੁਹਾਡੀ, ਮੈਨੂੰ ਐ ਲੱਗਦਾ।
ਨਹੀਂ ਟੁੱਟਦਾ, ਨਹੀਂ ਟੁੱਟਣ ਦਿੰਦਾ ਮੈਂ ਜਾਰੀ ਚਾਂਦੀ ਨਾਲ।
ਹਾਂ, ਕਿਉਂ ਤਾਇਆ?
ਵੇ ਦੇ ਦੇ ਵੇ ਧੱਕਾ ਇੱਥੋਂ ਇਹਨੂੰ, ਐ ਨੀ ਲੋਟ ਆਉਂਦਾ ਇਹ।
ਓਏ ਕੋਈ ਨਾ, ਤੂੰ ਅੱਡ ਮੇਰੇ
ਆਹ ਦੇਖ ਲੈ, ਲੈ ਦੇਖ ਤੇਰੇ ਸਾਹਮਣੇ।
ਨਾ ਮੈਂ ਬੇਇੱਜ਼ਤੀ ਕਰਾਉਣ ਆਇਆ ਯਾਰ।
ਕੀ ਕਹਾਂ ਯਾਰ ਤਾਇਆ ਤੈਨੂੰ।
ਓਏ ਤੁਸੀਂ ਮੇਰਾ ਘਰ ਬਸ ਲੈਣ ਦਿਓ, ਮੇਰੀ ਗੱਲ ਸੁਣੋ।
ਘਰ ਬਚਾਉਣ ਦੇ ਚੱਕਰ 'ਚ ਤੂੰ ਯਾਰੀ ਤੋੜ ਦੇਂਗਾ, ਤੇਰਾ ਕੁਛ ਨਹੀਂ ਜਾਣਾ।
ਓਏ ਨਹੀਂ ਤੋੜਦਾ ਮੇਰੇ ਸਾਲੋ, ਤੁਸੀਂ ਮੇਰੇ ਬਾਰੇ ਵੀ ਸੋਚੋ, ਮਸਾ ਤਾਂ ਮੈਨੂੰ ਕਰਾ।
ਤੇਰੇ ਬਾਰੇ ਸੋਚ ਕੇ ਅਸੀਂ ਵਿਆਹ ਕਰਵਾਇਆ ਸੀ, ਆ ਹੁਣ ਦੇਖ ਲੈ,
ਹਾਂ, ਬਦਲ ਗਿਆ।
ਫਿਰ ਉਦੋਂ ਤੁਸੀਂ ਨੇ ਦੇਖਣਾ ਸੀ, ਤੁਸੀਂ ਨੇ ਵਿਆਹ ਕਰਾਇਆ, ਤੁਹਾਨੂੰ ਨਹੀਂ ਪਤਾ ਇਸ ਵਾਰ ਕਿਹੋ ਜਿਹਾ
ਉਹ ਤਾਂ ਫੋਨ ਦਬਾ ਦੇ, ਆਹ ਕਰਦੇ ਆਹ ਕਰਦੇ, ਫੈਰ ਕੱਢੋ, ਹੁਣ ਬਦਲ ਗਿਆ।
ਹੈ। ਕੱਢੇ ਨੇ ਪੁੱਛ ਆ ਬੈਠੀ ਆ।
ਤਾਏ ਨੇ ਤੈਨੂੰ ਫੋਨ ਦਬਾਇਆ ਦੁਕਾਨ ਤੋਂ, ਕਿਉਂ ਤਾਇਆ?
ਓਏ ਚਾਂਦੀ ਆਏ ਨਹੀਂ ਕਰ, ਆਏ ਨਹੀਂ ਕਰਦੇ ਹੁੰਦੇ।
ਮਨ ਟੁੱਟ ਗਿਆ,
ਚੱਲ ਮਨ ਕਿਹੜਾ ਤੇਰਾ ਲੱਕੜ ਦਾ ਤੀ ਵੀ ਕਿਸੇ ਨੇ ਕਹਾੜੀ ਮਾਰ ਕੇ ਤੋੜਤਾ ਤੱਕ ਤੈਨੂੰ। ਆ ਮੇਰਾ ਸਾਲਾ ਉੱਲੂ ਜਿਹਾ, ਇਹਨੂੰ ਨਾਲ ਹੀ ਰੱਖ ਦਿਆਂ, ਤੁਹਾਡੇ ਤੇ ਗ੍ਰਹਿ ਆ ਓਏ
ਆਪਦਾ ਮਨ ਟੁੱਟ ਗਿਆ।
ਸ਼ਨੀ ਕ ਮੰਗਲ ਐ ਉਹ ਸੰਗਲ।
ਮੰਗਲ। ਉਹਦੇ ਕਿਵੇਂ ਕੰਮੀ ਜਾਂਦਾ, ਕੀ ਹੋ ਗਿਆ ਓਏ ਤੈਨੂੰ? ਇਹ ਚ ਕੁਛ ਆਉਂਦਾ ਬਈ
ਤਾਇਆ ਨੂੰ ਪੈਰਾਂ ਪਰ ਬਿਠਾ ਕੇ ਦੇਖ, ਪੈਰਾਂ ਪਰ ਬਿਠਾ ਇਹਨੂੰ, ਬੈਠ ਆ ਜਾ।
ਹੈ। ਆ ਜਾ ਉਹ ਬੈਠੋ, ਇਹਨੂੰ ਕਰਦੇ ਆ ਗੱਲ। ਇਹਨੂੰ ਉੱਥੇ ਮੁੰਡਾ ਠੀਕ ਆ, ਇਹਨੂੰ ਖਾੜੇ ਖੂੜੇ ਚ ਲਾਉਣਾ।
ਤੇਰੇ ਨਾਲ ਚੰਗੇ ਤਾਂ ਹੁਣ ਆਹ ਜਵਾਕ ਨੇ ਜਿਹੜੇ ਮੇਰੇ ਨਾਲ ਰਹਿੰਦੇ ਨੇ, ਮੇਰਾ ਸਾਥ ਦਿੰਦੇ ਨੇ।
ਹਾਂ ਹਾਂ, ਐ
ਓਏ
ਤੂੰ
ਸਮਝਾ ਇਹਨੂੰ।
ਤਾਂ ਹੀ ਤਾਂ ਪੜ੍ਹਦੇ ਨਹੀਂ ਹੈਗੇ ਉਹ, ਸਾਰਾ ਦਿਨ ਮਗਰ ਲਮਕਾਈ ਜਾਂਦੇ ਰਹਿੰਦੇ ਹੋ ਇਹਨਾਂ ਨੂੰ।
ਪਤੰਦਰਾ ਸਾਥ ਪੜ੍ਹਦੇ ਕਿਉਂ ਨਹੀਂ ਹੈਗੇ? ਰੋਜ਼ ਸਕੂਲ ਜਾਂਦਾ ਜਾਂਦਾ ਓਏ।
ਤਾਈ ਪੜ੍ਹੇ ਲਿਖੇ ਦੀ ਗੱਲ ਨਾ ਕਰ, ਮੇਰਾ ਤਾਇਆ ਮੈਨੂੰ ਨੌਕਰੀ ਦਵਾਊ ਵੀ ਸਰਕਾਰੀ, ਕਿਉਂ ਤਾਇਆ?
ਨਾਲੇ ਆਪ ਲੱਗ ਗਿਆ ਹੋਊਗਾ ਮਿਨਿਸਟਰ ਇਹ।
ਮੈਂ ਕਹਣਾ ਤੈਨੂੰ ਕੱਲੇ ਭਾਈ ਕੱਲੇ ਲਵਾ ਦੂੰ ਮੈਨੂੰ ਤਾਂ ਮੈਂ,
ਦੇਖ ਚਾਂਦੀ ਓਏ,
ਆਪਦਾ
ਇੰਨੀ ਪਹੁੰਚ
ਓਏ ਚਾਂਦੀ
ਤਾਂ ਰਾਜ ਚੱਲਦਾ।
ਹੈਗੀ ਆ ਆਪਣੀ।
ਦੇਖ ਤੇਰੀ ਤਾਈ ਨੂੰ ਸੂਟ ਕਿੰਨਾ ਸੋਹਣਾ ਦਵਾਇਆ ਮੈਨੇ ਸਾਲਿਆ, ਇੱਧਰ ਦੇਖ।
ਕੋਈ ਨਹੀਂ ਤੁਰੇ ਫਿਰਦੇ, ਸਾਨੂੰ ਤਾਂ ਕੁਛ ਦਵਾਇਆ ਨਹੀਂ, ਤਾਈ ਨੂੰ ਦਵਾਇਆ।
ਤਾਈ ਤਾਂ ਪੁੱਠਾ ਬੋਲਦੀ ਆ ਸਾਨੂੰ।
ਓਏ ਦਵਾ ਦਾਂਗੇ ਤੈਨੂੰ ਵੀ,
ਤੂੰ ਪਾ ਲਾ ਸੂਟ, ਤੈਨੂੰ ਦਵਾ ਦਿੰਨੇ ਆ।
ਸਾਨੂੰ ਕੀ ਪਿਆ ਭਾਗ ਇਹਦਾ ਹੈ?
ਆ ਦੇਖ ਲੈ, ਕਰ ਲਾ ਗੱਲ, ਕਹਿੰਦੀ ਸੂਟ ਪਾ ਲਾ।
ਕਰ ਲਾ ਗੱਲ।
ਮੈਂ ਕਿਉਂ ਛੂਟ ਪਾਵਾਂ?
ਇੰਨਾ ਨੀ ਉਹ ਕਰਦੇ ਹੁੰਦੇ, ਕੋਈ ਗੱਲ ਨੀ।
ਹੋਰ ਯਾਰ ਤਾਇਆ ਤੂੰ ਵੀ ਸਮਝਾ ਵਿੱਚ ਵਿਚਾਲੇ, ਤੂੰ ਤਾਂ ਲਪੇਟੀ ਜਾਂਦਾ ਗੱਲਾਂ ਨੂੰ।
ਉਹ ਸਮਝਾਈ ਤਾਂ ਜਾਨਾ, ਇਹ ਗਾਹਾਂ ਉਹ ਹੋ ਜਾਂਦਾ ਗਰਮ, ਇਧਰੋਂ ਇਹ ਗਰਮ, ਇਧਰੋਂ ਮੈਨੂੰ ਆਹ ਗਰਮ ਮਿਲ ਗਈ, ਵਿਚਾਲੇ
ਚਾਂਦੀ ਤਾਈ
ਮੈਨੂੰ ਫਿਊਚਰ ਦਿਖ ਰਿਹਾ ਆਪਣੇ ਰਿਸ਼ਤੇ ਦਾ, ਮੈਨੂੰ ਲੱਗਦਾ ਆਪਣਾ ਰਿਸ਼ਤਾ ਟੁੱਟੂਗਾ,
ਫਸ ਗਿਆ ਮੈਂ। ਹੈਂ ਕਿਹੜਾ ਕੁੱਕਰ ਕੀ ਕਹੀ ਜਾਂਦਾ?
ਰਿਸ਼ਤਾ ਟੁੱਟੂ ਕਹਿੰਦਾ ਆਪਣਾ।
ਆਪਣੀ ਯਾਰੀ ਟੁੱਟੂਗੀ।
ਓਏ ਨਹੀਂ ਟੁੱਟਦੀ, ਮੈਂ ਆਪੇ ਸਮਝਾ ਲੈਣਾ ਇਹਨੂੰ।
ਮੈਂ ਤਾਂ ਮੂੰਹ ਤੇ ਕਹਿਣਾ ਜਨਾਨੀ ਦੇ ਮਗਰ ਲੱਗ ਕੇ ਤੂੰ ਯਾਰੀ ਤੋੜੇਂਗਾ।
ਓਏ ਨਹੀਂ ਤੋੜਦਾ,
ਮੈਂ ਤਾਂ ਦਸ ਸਾਲ ਦੀ ਆਪਣੀ ਯਾਰੀ ਆ, ਇਕੱਠੇ ਕਬੱਡੀ ਖੇਡਦੇ ਸੀ ਉਦੋਂ ਦੀ ਆ।
ਗੁੱਸਾ ਉਹਨੂੰ ਹੁਣ।
ਉਹ ਗੱਲਾਂ ਕਮਾਉਣੀਆਂ ਪੈਂਦੀਆਂ ਨੇ, ਯਾਰੀਆਂ ਨਹੀਂ ਟੁੱਟਦੀਆਂ ਹੁੰਦੀਆਂ।
ਉਹ ਬੱਚ ਯਾਦ ਆ, ਯਾਦ ਆ ਤੈਨੂੰ ਜਦੋਂ ਪੱਟ ਤੇ ਤੇਰੇ ਤੇ ਮੋਰ ਤੇ ਮੋਰ ਦੀ ਛਪਾ ਕੇ ਲਿਆਇਆ ਸੀ ਮੈਂ?
ਜਨਾਨੀ ਵੀ ਜਨਾ
ਹਾਂ
ਹੈਂ,
ਉਹ ਮੋਰਨੀ ਦਾ ਪਤਾ ਨਹੀਂ ਕਿੱਧਰ ਲੰਘ ਗਈ, ਹੈ ਹੀ ਨਹੀਂ ਹੁਣ।
ਤੇਰੇ ਕੋਲ ਪੈਸੇ ਆਏ ਨਹੀਂ ਸੀ, ਮੈਂ ਦਿੱਤੇ ਸੀ ਪੈਸੇ।
ਉਹ ਚੱਲ ਕੋਈ ਨਾ, ਮੇਰੀ ਗੱਲ ਸੁਣ ਹੁਣ ਤੂੰ।
ਲੈ ਦੇਖ ਲਾ, ਸੁਣਾਉਣ ਆਇਆ ਇੱਥੇ ਬਹਿ ਕੇ ਇਹ।
ਹੁਣ ਤੂੰ ਆਪਦੇ ਸੁਣਾਉਣ ਆਇਆ,
ਹਾਂ ਠੰਡੀ ਰਿਹਾ ਕਰ ਤੂੰ ਵੀ,
ਕੋਈ ਨਾ
ਸੁਣਾਉਣ ਨਹੀਂ ਭਾਈ, ਇਹਨੂੰ ਯਾਦ
ਬਾਹਲੀ ਗਰਮ ਹੋ ਜਾਂਦੀ ਆ।
ਤਾਈ ਤੂੰ ਨਾ ਬੋਲ
ਇਹਨੂੰ ਯਾਦ ਕਰਾਉਣ ਆਇਆ ਭਾਈ ਮੈਂ ਵੀ ਅਸੀਂ ਕੀ ਕੁਛ ਕੀਤਾ, ਇਕੱਠੇ ਰਹੇ ਹਾਂ, ਕਿੱਥੇ ਕਿੱਥੇ ਗਿਆ।
ਤੇਰੇ ਲਈ।
ਮੇਰੀ ਗੱਲ ਸੁਣ, ਜਨਾਨੀ ਜਨੂਨੀ ਦੇ ਪਿੱਛੇ ਕੁਛ ਨਹੀਂ, ਕੋਈ ਨਹੀਂ ਲੱਗਦਾ ਹੁੰਦਾ। ਇੰਨੇ ਸਾਲ ਦੀ ਯਾਰੀ ਹੁੰਦੀ ਆ ਨਾ ਜਿਹਦੀ, ਉਹ ਜਿੰਨਾਂ ਦੀ ਇੰਨੇ ਸਾਲ ਦੀ ਯਾਰੀ ਹੁੰਦੀ ਆ ਨਾ, ਕੋਈ ਨਹੀਂ ਜਨਾਨੀ ਜਨੂਨੀ ਪਿੱਛੇ ਲੱਗਦਾ।
ਉਹ ਨਾ ਉਹ ਠਿੱਕਰ ਸਿਆ ਹੁਣ ਤੂੰ ਲੱਗ।
ਇਹ ਤਾਂ ਗੱਲਾਂ ਗੋਲ ਕਰਨੀਆਂ ਪੈਂਦੀਆਂ ਨੇ।
ਜਨਾਨੀ ਨੂੰ ਕੁਛ ਹੋਰ ਸਮਝਾਉਣਾ ਪੈਂਦਾ, ਯਾਰੀ ਕਿਤੇ ਹੋਰ ਥਾਂ ਹੁੰਦੀ ਆ। ਸਭ ਕੁਛ ਹੁੰਦਾ, ਕੋਈ ਨਹੀਂ ਜਨਾਨੀ ਦੇ ਪਿੱਛੇ ਲੱਗਦਾ, ਕੋਈ ਯਾਰ ਨਹੀਂ ਟੁੱਟਦਾ ਹੁੰਦਾ, ਠੀਕ ਆ ਨਾ? ਇਹ ਸਾਰਾ ਕੁਛ ਘਰੇ ਗੱਲਾਂ ਗੋਲ ਕਰਕੇ ਆਉਣੀਆਂ ਪੈਂਦੀਆਂ ਨੇ, ਠੀਕ ਆ?
ਉਹ ਟਿੱਕਰੀ ਫੇਰ ਤਾਂ ਜਨਾਨੀ ਇਹ ਕਹਿੰਦੀ ਆ ਵੀ ਨਾ ਜਾ ਉੱਥੇ ਯਾਰ ਲਵੇ, ਯਾਰਾਂ ਲਵੇ ਨਾ ਜਾ, ਸਾਰਾ ਕੁਝ ਕਹਿੰਦੀ ਆ, ਫੇਰ ਤਾਂ ਹਟਾਉਂਦੀ ਆ, ਫੇਰ ਤਾਂ ਘਰੇ ਕੈਦ ਹੋ ਜਾਂਦੀ ਆ, ਕੈਦ।
ਜਨਾਨੀ ਦਾ ਕਹਿ ਦਿੰਦੀ ਆ ਬੰਦੇ, ਉਹ ਨਹੀਂ ਕੋਈ ਨਹੀਂ ਕਹਿ ਦੂੰ।
ਹਾਂ ਤੂੰ ਦੇਖ।
ਸਹੀ ਗੱਲ ਆ ਤਾਇਆ।
ਲੈ ਵੇ ਮੇਰੀ ਗੱਲ ਸੁਣ, ਮੈਂ ਕੰਮ ਕਰਦੀ ਐ, ਭਕਾਈ ਮਾਰੀ ਜਾਂਦਾ, ਮੇਰੇ ਤੋਂ ਕੁਝ ਹੋਰ ਬੋਲਿਆ ਜਾਊ, ਫੇਰ ਤੂੰ ਫੇਰ ਬੋਲੇਗਾ।
ਤੂੰ ਮੈਥੋਂ ਦੂਰ ਨਾ ਜਾ, ਐਂ ਕਿਉਂ ਕਰਦੀ ਆ?
ਸੌਰੀ ਤਾਈ।
ਆਇਆ ਉਹ ਮੇਰਾ ਸਾਲਿਆ ਸੌਰੀ ਇੰਗਲਿਸ਼ ਨਾ ਮਾਰ।
ਅੱਛਾ, ਨਾਲੇ ਕਹਿੰਦਾ ਪੜ੍ਹੀ ਲਿਖੀ ਆ ਤਾਈ।
ਆਇਆ ਉਹ ਆਈ ਬੜੀ ਹੋਈ ਆ ਤੇਰੀ।
ਅੱਛਾ,
ਇਹਨਾਂ ਨੂੰ ਮਾੜੀ ਇੰਗਲਿਸ਼ ਬੋਲ ਕੇ ਸੁਣਾ।
ਚੱਲ ਫਿਰ।
ਹੈਲੋ।
ਲੈ ਹੁਣ ਤੁਸੀਂ ਆਪਦਾ ਸਮਝੌਤਾ ਕਰ ਲਓ ਫਿਰ।
ਹਾਂ ਦੱਸ ਕਿਵੇਂ ਕਰਨਾ ਹੁਣ? ਤੂੰ ਮੇਰੇ ਨਾਲ ਨਿਪਟ ਪਹਿਲਾਂ, ਬਾਕੀ ਗੱਲਾਂ ਬਾਅਦ ਚੋਂ ਦੇਖਾਂਗੇ। ਸੱਚ
ਛੱਡ ਗਿਆ ਤੂੰ ਤਾਂ ਸਾਨੂੰ।
ਉਹ ਛੱਡਣ ਨੂੰ ਯਾਰ ਕੀ ਏਡੀ ਕਿੱਡੀ ਗੱਲ ਹੋ ਗਈ ਦੱਸ।
ਦੱਸ ਤਾਇਆ ਇਹਨੂੰ, ਤਾਏ ਨਾਲ ਗੱਲ ਕਰ।
ਯਾਰੀ ਤੋੜ ਗਿਆ ਤੂੰ।
ਆਏਂ ਜੇ ਕਿ ਤੂੰ ਤਾਂ ਗੱਬਰ ਦੇ ਰੋਲ ਚ ਆਈ ਜਾਂਦਾ ਯਾਰ।
ਗੱਬਰ ਜਗਾਣ ਤੂੰ ਤਾਂ ਰੂਪਾ ਲੈ ਕੇ ਹੁਣ ਸਾਨੂੰ ਮਿਲਦੀ ਨਹੀਂ।
ਮੇਰੀ ਗੱਲ ਸੁਣ,
ਹਾਂ,
ਮੇਰਾ ਘਰ ਬਸ ਲੈਣ ਦੋ ਜਾਂਦੀ ਤੁਹਾਡੇ ਨਾਲ ਯਾਰ ਮੈਂ ਯਾਰੀ ਤੋੜਦਾ ਨਹੀਂ। ਤੁਸੀਂ ਨੇ ਲਿਆ ਕੇ ਦਿੱਤੀ ਆ, ਥੋੜੀ ਜਿਹੀ ਅੜਬਾ ਉਦੋਂ ਤੁਸੀਂ ਨੇ ਦੇਖਣਾ ਸੀ।
ਉਹ ਯਾਰ ਅਸੀਂ ਤੇਰਾ ਘਰ ਬਸਣ ਤੋਂ ਰੋਕਦੇ ਨਹੀਂ, ਕਮ ਸੇ ਕਮ ਤੂੰ ਭਰਜਾਈ ਨੂੰ ਸਮਝਾ ਤਾਂ ਸਕਦਾ, ਮੇਰਾ ਯਾਰ ਹੈ ਜੁੰਡੀ ਦਾ।
ਤੂੰ ਤਾਂ ਕਹਿੰਦਾ ਮੈਂ ਸਿੱਧੀ ਕਰ ਲੂੰ।
ਤੂੰ ਤੂੰ ਮੇਰਾ ਸਾਲਾ ਜਾਣ ਕੇ ਹਰਕਤਾਂ ਕਰਦਾ ਉਹਦੇ ਮੂਹਰੇ, ਉਹ ਫਿਰ ਖੇਡਦੀ ਆ ਤੇ ਤੇ ਡਾਇਲੋਗ ਸਿੱਟਦੀ ਆ।
ਮੈਂ ਕੀ ਕਿਹਾ ਯਾਰ, ਮੈਂ ਤੇ
ਮੈਂ ਤਾਂ ਨਹੀਂ ਕਰਦਾ, ਮੇਰੀ ਵੀ ਬੇਇੱਜ਼ਤੀ ਕਰਦੀ ਆ।
ਤੂੰ ਤਾਂ ਸਾਲਿਆ ਜਵਾਕਾਂ ਵਰਗਾ, ਤੂੰ ਕਿਵੇਂ ਬੋਲੇਂਗਾ ਓਏ?
ਆ ਮੈਂ ਮੇਰੀ ਵੀ ਬੇਇੱਜ਼ਤੀ ਕਰ ਦਿੰਦੀ ਆ ਤਾਈ।
ਤਾਂ ਤੂੰ ਤਾਂ ਜਵਾਕ ਆ, ਕੋਈ ਗੱਲ ਨਹੀਂ।
ਮੈਂ
ਗੱਲ ਤਾਂ ਇਹਦੀ ਆ, ਮੇਰਾ ਸਾਲਾ ਜਾਣ ਕੇ ਪੰਗੇ ਲੈਂਦਾ ਇਹ ਕੁਝ ਨਹੀਂ।
ਉਹ ਮੈਂ ਜਿਹੜੀ ਗੱਲ ਕਹੀ ਹੈ ਤੇਰੇ ਸਾਹਮਣੇ ਕਹੀ
ਤਾਇਆ
ਇਹ ਅੱਖ ਮਟੱਕੇ ਜੇ ਬਹੁਤ ਕਰਦਾ, ਮੈਂ ਦੇਖਿਆ ਕਈ ਵਾਰੀ।
ਮੈਨੂੰ ਗੁੱਟ ਦਵਾ ਦੇਗਾ?
ਕਦੇ ਧੋਤੀ ਇਸ ਮਾਰਨ ਲੱਗ ਜਾਂਦਾ, ਕਦੇ ਖੰਗੂਰਾ ਮਾਰਨ ਲੱਗ ਜਾਂਦਾ।
ਛੇੜਖਾਨੀਆਂ ਕਰਦਾ,
ਹਾਂ ਐਂ ਕਰੂ ਦੇਖੀ ਚਾਦਰੇ ਨੂੰ ਐਂ ਉਹਦੇ ਮੂਹਰੇ ਜਾਣ ਕੇ
ਯਾਰ, ਇਹ ਛੇੜਖਾਨੀ ਹੋ ਗਈ ਧੋਤੀ ਸਮਾਰ।
ਪੱਟ ਦਿਖਾਉਂਦਾ।
ਪੱਟ ਤਾਂ ਇਹਦੇ ਮੈਂ ਸਾਰੇ ਛਿੱਲ ਦੂੰ।
ਅੱਛਾ
ਚੱਲ ਠੀਕ ਹੈ,
ਹਰ ਐਂ ਨਹੀਂ ਕਰਦੇ ਹੁੰਦੇ, ਥੋੜ੍ਹਾ ਜਿਹਾ ਨਰਮ ਰਹੀਦਾ ਹੁੰਦਾ। ਕੋਈ ਗੱਲ ਨਹੀਂ, ਉਹਨੂੰ ਮੈਂ ਸਮਝਾ ਲੂੰਗਾ।
ਠੀਕ ਹੈ।
ਚੰਗਾ
ਠੀਕ ਹੈ, ਚੱਲ ਹੁਣ।
ਯਾਰ।